ਡੇਲੀ ਰਾਬਤਾ ਟੀਵੀ ਅਤੇ Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਪਿਛਲੇ ਦਿਨਾਂ ਦੌਰਾਨ ਖਰੜ ਥਾਣੇ ਦਾ ਮਾਮਲਾ ਕਾਫੀ ਸੁਰਖੀਆਂ ਵਿੱਚ ਰਿਹਾ। ਮਨਦੀਪ ਕੌਰ ਨਾਂ ਦੀ ਲੜਕੀ ਨੇ ਆਪਣੇ ਸਹੁਰਾ ਪਰਿਵਾਰ ਤੇ ਦੋਸ਼ ਲਗਾਏ ਕਿ ਉਹਨਾਂ ਦਾ ਲੜਕਾ ਨਸ਼ੇੜੀ ਹੈ, ਉਸਨੇ ਨਸ਼ੇੜੀ ਪਤੀ ਨਾਲ ਵਿਆਹ ਕਰਾਇਆ ਸੀ, ਪਰ ਵਿਆਹ ਕਰਾਉਣ ਤੋਂ ਬਾਅਦ ਉਸ ਨੂੰ ਪਤਾ ਲੱਗਿਆ ਕਿ ਉਹਦਾ ਜਿਹੜਾ ਪਤੀ ਆ ਨਸ਼ਾ ਕਰਦਾ। ਨਾਲ ਉਹਨੇ ਇਹ ਵੀ ਕਿਹਾ ਸੀ ਕਿ ਉਹਦਾ ਸਹੁਰਾ ਪਰਿਵਾਰ ਉਸ ਨੂੰ ਪਰੇਸ਼ਾਨ ਕਰਦਾ, ਪੈਸੇ ਦੀ ਮੰਗ ਵੀ ਕਰਦਾ। ਇਸ ਮਾਮਲੇ ਦੇ ਵਿੱਚ ਖਰੜ ਥਾਣੇ ਵਿੱਚ ਪਰਚਾ ਦਰਜ ਹੋਇਆ। ਉਸ ਲੜਕੀ ਨੇ ਥਾਣੇ ਵਾਲਿਆਂ 'ਤੇ ਵੀ ਦੋਸ਼ ਲਾਏ ਸਨ ਕਿ ਸਹੀ ਕਾਰਵਾਈ ਨਹੀਂ ਕੀਤੀ ਜਾ ਰਹੀ। ਇਹ ਇਲਜ਼ਾਮ ਵੀ ਲਾਏ ਸਨ ਕਿ ਰਾਤ ਨੂੰ ਥਾਣੇ ਵਿੱਚ ਉਸ ਨੂੰ ਬਿਠਾ ਕੇ ਰੱਖਿਆ ਜਾਂਦਾ ਸੀ। ਹੁਣ ਲੜਕੇ ਦੀ ਧਿਰ ਵੱਲੋਂ ਵਕੀਲ ਪੇਸ਼ ਹੋਏ ਨੇ, ਕੁਝ ਉਹਨਾਂ ਦੇ ਹਮਾਇਤੀ ਪੇਸ਼ ਹੋਏ ਨੇ। ਉਹਨਾਂ ਦਾ ਕਹਿਣਾ ਕਿ ਲੜਕੀ ਪਹਿਲਾਂ ਹੀ ਤਲਾਕਸ਼ੁਦਾ ਹੈ, ਉਹਦੇ ਇੱਕ ਲੜਕਾ ਵੀ ਹੈ, ਉਸਨੇ ਇਹ ਗੱਲ ਛੁਪਾ ਕੇ ਰੱਖੀ। ਉਸ ਦਾ ਕੰਮ ਇਹ ਆ ਕਿ ਪੈਸੇ ਹੜੱਪ ਕੀਤੇ ਜਾਣ। ਪੂਰੀ ਪ੍ਰੈਸ ਕਾਨਫਰੰਸ ਕੀ ਆ, ਕਾਊਂਟਰ ਵਜੋਂ ਜੋ ਪ੍ਰਤੀਕਰਮ ਵਜੋਂ ਇੱਕ ਪ੍ਰੈਸ ਕਾਨਫਰੰਸ ਹੋਈ ਆ, ਉਹ ਤੁਸੀਂ ਸੁਣੋ।
ਕਮਲਪ੍ਰੀਤ ਸਿੰਘ ਲੜਕਾ ਜਿਹੜਾ ਸੀਗਾ, ਉਸ ਨੂੰ ਇੱਕ ਲੜਕੀ ਮਿਲੀ, ਲੜਕੀ ਕਹਿ ਲਓ, ਔਰਤ ਕਹਿ ਲਓ, ਉਹ ਲੜਕੀ ਮਿਲੀ। ਉਹਨਾਂ ਦੋਨਾਂ ਦੇ ਵਿੱਚ ਆਪ- ਆਪਸੀ ਗੱਲਬਾਤ ਸਮਝ ਬਣੀ ਜਾਂ ਜੋ ਵੀ ਹੋਇਆ, ਉਹਨਾਂ ਨੇ ਕਹਿਣ ਦੇ ਮੁਤਾਬਿਕ ਕਿ ਉਹਨਾਂ ਦੀ ਮੈਰਿਜ ਹੋਈ ਗੁਰਦੁਆਰਾ ਸਾਹਿਬ ਦੇ ਵਿੱਚ। ਉਸ ਤੋਂ ਬਾਅਦ ਕੀ ਹੈ ਕਿ ਉਹ ਲੜਕੀ, ਕਿਉਂਕਿ ਲੜਕੀ ਤੇ ਲੜਕਾ ਦੋਨੇ ਕਿਸੇ ਵਜ੍ਹਾ ਕਰਕੇ ਐਡਿਕਟ ਸੀਗੇ, ਠੀਕ ਹੈ, ਨਸ਼ੇ ਦੇ ਐਡਿਕਟ ਸੀਗੇ। ਹੁਣ ਉਸ ਦੇ ਵਿੱਚ ਹੋਇਆ ਕੀ ਕਿ ਉਹ ਲੜਕੀ ਪਹਿਲਾਂ ਤੋਂ ਹੀ ਇੱਕ ਬੱਚੀ ਅ, ਇੱਕ ਬੇਟੀ ਦੀ ਬੱਚਾ। ਬ- ਬੇਟੇ ਦੀ ਮਾਂ ਹੈ, ਮੁੰਡਾ, ਇੱਕ ਮੁੰਡੇ ਦੀ ਮਾਂ ਹੈਗੀ ਹੈ, ਠੀਕ ਹੈ, ਚਾਰ ਸਾਲ ਦਾ ਉਹਦਾ ਮੁੰਡਾ ਪਹਿਲਾਂ ਹੈਗਾ। ਹੁਣ ਸਾਨੂੰ ਜਦੋਂ ਇਹ ਕੀ- ਜਦੋਂ ਅੱਛਾ ਉਸ ਲੜਕੀ ਨੇ ਕੀ ਕੀਤਾ, ਆਪਣੇ ਘਰੇ ਘਰੇ ਜੋ ਵੀ ਕੋਈ ਮਾੜੀ ਮੋਟੀ ਕੋਈ ਗੱਲ ਹੋਈ ਹੋਣੀ, ਨਹੀਂ ਹੋਈ ਹੋਣੀ, ਉਹਦੇ ਬਾਰੇ ਕਿਸੇ ਨੂੰ ਨਹੀਂ ਪਤਾ। ਇੱਕ ਚਾਰ ਦੀਵਾਰੀ 'ਚ ਕਿਸੇ ਦੇ ਘਰ ਦੇ ਵਿੱਚ ਕੋਈ ਗੱਲਬਾਤ ਹੋਈ ਹੈ। ਉਸ ਨੇ ਐਲੀਗੇਸ਼ਨ ਇਹ ਲਾਏ ਬਾਅਦ ਦੇ ਵਿੱਚ ਆਪਣੀ ਹੀ ਵੀਡੀਓ ਜਿਹੜੀ ਹੈਗੀ ਕਿਸ ਤਰੀਕੇ ਨਾਲ ਜਾਂ ਕਿਹਨੇ ਵਾਇਰਲ ਕੀਤੀ, ਇਸ ਬਾਰੇ ਹਜੇ ਕੁਝ ਨਹੀਂ ਪਤਾ, ਬਟ ਉਹਨੇ ਐਲੀਗੇਸ਼ਨ ਇਹ ਲਾਏ ਕਿ ਮੇਰੀ ਮ- ਮੇਰੇ ਘਰਦਿਆਂ ਨੇ, ਮੇਰੇ ਇਨ-ਲਾਜ਼ ਨੇ ਮੇਰੇ ਕੁਛ ਇੱਕ ਜਿਹੜੇ ਆਪੱਤੀਜਨਕ ਵੀਡੀਓ ਜਿਹੜੇ ਹੈਗੇ ਆ ਉਹ ਸੋਸ਼ਲ ਮੀਡੀਆ ਤੇ ਪਾ ਦਿੱਤੇ, ਜਦ ਕਿ ਉਹ ਨਾ ਉਸਦੇ ਫੋਨ ਦਾ ਨਾ ਹੀ ਕਿਸੇ ਹੋਰ ਚੀਜ਼ ਦਾ ਕਿਸੇ ਕੋਲੇ ਐਕਸੈਸ ਹੈਗਾ। ਤੇ ਉਹ ਚਲੋ that is a subject of verification ਕਿ ਵੀ ਹਾਂਜੀ ਉਹ ਪੁਲਿਸ ਨੇ ਵੈਰੀਫਾਈ ਕਰਨਾ ਹੈ। ਉਸ ਗੱਲ ਨੂੰ ਲੈ ਕੇ ਉਸ ਨੇ, ਕਿਉਂਕਿ ਲੜਕੀਆਂ ਜਦੋਂ ਵੀ ਕਦੇ ਪੁਲਿਸ ਕੋਲੇ ਕੋਈ ਵੀ ਐਲੀਗੇਸ਼ਨ ਲੈ ਕੇ ਜਾਂਦੀਆਂ ਸਪੈਸੀਫਿਕਲੀ ਕੋਈ ਸੈਕਸੁਅਲ ਹਰਾਸਮੈਂਟ ਦਾ ਜਾਂ ਐਦਾਂ ਓਬਸੀਨ ਵੀਡੀਓ ਦਾ, ਤਾਂ ਇਮੀਡੀਏਟਲੀ ਪੁਲਿਸ ਨੂੰ ਹਦਾਇਤਾਂ ਹੈਗੀਆਂ ਸੁਪਰੀਮ ਕੋਰਟ ਦੀ ਵੀ ਮਾਣਯੋਗ ਕਿ ਉਹਨਾਂ ਨੇ ਪਰਚਾ ਦਰਜ ਕਰ ਲੈਣਾ ਹੁੰਦਾ, ਕਿਉਂਕਿ ਬਾਕੀ ਸਭ ਚੀਜ਼ਾਂ ਇਨਵੈਸਟੀਗੇਸ਼ਨਾਂ ਬਾਅਦ 'ਚ ਹੁੰਦੀਆਂ। ਪਰ ਆਪਾਂ ਨੂੰ ਪਤਾ ਹੈ ਕਿ ਜੋ ਮੀਡੀਆ ਟਰਾਇਲ ਜਾਂ ਸੋਸ਼ਲ ਟਰਾਇਲ ਹੈ ਉਹ ਇਮੀਡੀਏਟਲੀ ਸ਼ੁਰੂ ਹੋ ਜਾਂਦਾ। ਹੁਣ ਇਹ ਪਰਿਵਾਰ ਜਿਹੜਾ ਹੈਗਾ ਉਹ ਪੀੜਤਾ ਜੋ ਪ੍ਰੋਜੈਕਟ ਕਰਨਾ ਚਾਹ ਰਹੀ ਹੈ ਕਿ ਉਸ ਤੇ ਬੜਾ ਜ਼ੁਲਮ ਹੋਇਆ, ਇਹ ਹੋਇਆ, ਐਦਾਂ ਦਾ ਕੋਈ ਜਿਹੜਾ ਕਿ ਸਾਰੇ ਸਾਰੇ ਇਲਜ਼ਾਮ ਆ ਝੂਠੇ ਨੇ, ਬੇਬੁਨਿਆਦ ਨੇ। ਜਦ ਉਸ ਦੀ ਕੰਪਲੇਂਟ ਦੇ ਉੱਤੇ, ਉਸ ਦੀ ਦਰਖਾਸਤ ਦੇ ਉੱਤੇ ਇਹ ਐਫ ਆਈ ਆਰ ਦਰਜ ਹੋ ਚੁੱਕੀ ਹੈ, ਤਾਂ ਉਸ ਨੂੰ ਹੋਰ ਅੱਗੇ ਪ੍ਰੈਸ ਕਾਨਫਰੰਸ ਕਰਨ ਦੀ ਕੀ ਲੋੜ ਪੈ ਗਈ ਸੀ? ਦੂਜੀ ਗੱਲ ਇਹ ਹੈ ਕਿ ਜਦੋਂ ਹੁਣ ਪੁਲਿਸ ਆਪਣੀ ਤਹਿਕੀਕਾਤ ਕਰ ਰਹੀ ਹੈ, ਪੁਲਿਸ ਆਪਣਾ ਕੰਮ ਕਰ ਰਹੀ ਹੈ, ਇਹਨਾਂ ਵੱਲੋਂ ਵੀ ਦਰਖਾਸਤ ਮੂਵ ਕੀਤੀ ਗਈ ਹੈ ਕਿ ਜੀ ਸਾਡੇ ਉੱਤੇ ਜਿਹੜਾ ਇਹ ਇਲਜ਼ਾਮਾਤ ਝੂਠੇ ਲਗਾਏ ਗਏ ਨੇ, ਕਿਉਂਕਿ ਇਲਜ਼ਾਮਾਤ ਇਹ ਨੇ ਕਿ ਜੀ ਕੁਛ ਇੱਕ ਜਿਹੜੇ ਜਿਹੜੇ ਜਿਨ੍ਹਾਂ ਨੂੰ ਆਪਾਂ ਪਰਸਨਲ ਵੀਡੀਓਜ਼ ਕਹਿੰਦੇ ਹੈਗੇ ਆ, ਫੈਮਿਲੀ ਦੇ ਜਾਂ ਪਤੀ ਪਤਨੀ ਦੇ ਜੋ ਵੀ ਹੈ, ਉਹਦੇ ਵਿੱਚ ਕੀ ਹੈ ਕੀ ਨਹੀਂ ਕਿਸੇ ਨੂੰ ਵੀ ਨਹੀਂ ਪਤਾ, ਉਹ ਵੀਡੀਓਜ਼ ਕਹਿੰਦੇ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਏ ਨੇ ਤੇ ਉਹਦੇ ਵਿੱਚ ਉਹ ਕਹਿ ਰਹੇ ਕਿ ਜਥੇਬੰਦੀਆਂ ਦਾ ਸਾਥ ਲੈ ਕੇ ਅਸੀਂ ਇਸ ਪਰਿਵਾਰ ਨੂੰ, ਹਾਂ, ਇਹਨਾਂ ਦਾ ਇਹਨਾਂ ਦੀ ਜਿਹੜੀ ਇੱਜ਼ਤ ਹੈਗੀ ਹੈ, ਇਹਨਾਂ ਦੀ ਮਿੱਟੀ ਪੱਟਣੀ ਹੈ। ਹੁਣ ਦੇਖੋ, ਇਹ ਜਿਹੜਾ ਕੰਮ ਹੈਗਾ ਬੇਸਿਕਲੀ ਕੀ ਹੈ ਕਿ ਕਾਨੂੰਨ ਦੇ ਦਾਇਰੇ ਤੋਂ ਬਿਲਕੁਲ ਬਾਹਰਲਾ ਕੰਮ ਹੈ, ਕਿਉਂਕਿ ਅਸੀਂ ਆਪਣਾ ਕੰਮ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕਰ ਰਹੇ ਹਾਂ। ਸਾਡੇ ਕੋਲੇ we are just relying upon facts, facts ਦੇ ਉੱਤੇ ਤੇ ਜੋ ਡਾਕੂਮੈਂਟਰੀ ਐਵੀਡੈਂਸ ਸਾਡੇ ਕੋਲੇ ਅਵੇਲੇਬਲ ਹੋ ਰਹੇ ਨੇ, ਉਸ ਦੇ ਹਿਸਾਬ ਨਾਲ ਸਾਡੇ ਕੋਲੇ ਅਵੇਲੇਬਲ ਜਿਹੜੇ ਡਾਕੂਮੈਂਟਰੀ ਐਵੀਡੈਂਸ ਹੈਗੇ, ਉਸ ਦੇ ਵਿੱਚ ਕੀ ਹੈ ਕਿ ਇਹ ਲੜਕੀ ਪਹਿਲਾਂ ਤੋਂ ਡਾਈਵੋਰਸੀ ਸੀਗੀ, ਜਦੋਂ ਕਿ ਇਹਨੇ ਇਹ ਗੱਲ ਕਦੇ ਵੀ ਇਸ ਪਰਿਵਾਰ ਨਾਲ ਕੋਈ ਸਾਂਝੀ ਨਹੀਂ ਕੀਤੀ, ਕਿਸੇ ਨੂੰ ਕੁਝ ਨਹੀਂ ਪਤਾ ਸੀਗਾ। ਇੱਕ ਬੱਚੇ ਦੀ ਉਹ ਮਾਂ ਹੈ ਤੇ ਉਸ ਦੇ ਉੱਤੇ ਉਹ ਐਲੀਗੇਸ਼ਨ ਇਹ ਲਗਾਏ ਜਾ ਰਹੇ ਨੇ ਕਿ ਉਹ ਜਿਹੜਾ ਡਾਈਵੋਰਸ ਹੋਇਆ ਸੀਗਾ ਉਹ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਹੋਇਆ ਸੀ ਤੇ ਉਹ ਪੈਸੇ ਲੈ ਕੇ ਹੀ ਇਸ ਕੁੜੀ ਨੇ ਪਹਿਲਾਂ ਵੀ ਕੀਤਾ ਤੇ ਉਹਨਾਂ ਦੇ ਉੱਤੇ ਵੀ ਬਲੈਕਮੇਲਿੰਗ ਦੇ ਜਿਹੜੇ ਹੈਗੇ ਆ ਐਲੀਗੇਸ਼ਨ ਲੱਗੇ ਰਹੇ ਹੋਏ ਨੇ। ਤੇ ਇਸ ਕਰ ਹੁਣ ਵੀ ਜਿਹੜੀ ਗੱਲ ਹੈਗੀ ਹੈ ਕਿ ਵੀ ਇਹ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ ਹੈਗਾ, ਇਸ ਇਹਦੇ ਪਿੱਛੇ ਜਦ ਦੇ ਵਿੱਚ ਇਹੀ ਹੈ ਕਿ ਵੀ ਉਹ ਜਿਹੜਾ ਹੈਗਾ ਜੋ ਵੀ ਐਲੀਗੇਸ਼ਨ ਲਗਾ ਰਹੀ ਹੈ ਉਹਦੇ ਆਪਣੇ ਹਿਡਨ ਮੋਟਿਵ ਜਾਂ ਹਿਡਨ ਪਰਪਸ ਹੋਣਗੇ, ਪਰ ਇਸ ਪਰਿਵਾਰ ਦਾ ਨਾ ਕੋਈ ਇਹੋ ਜਿਹੀ ਮਨਸ਼ਾ ਹੈ, ਨਾਲੇ ਆਪਣੇ ਹੀ ਪਰਿਵਾਰ ਨੂੰ ਜਾਂ ਆਪਣੇ ਹੀ ਬੱਚੇ ਦੇ ਕੁਝ ਵੀ ਨਿੱਜੀ ਵੀਡੀਓ ਨੂੰ ਕੋਈ ਵੀ ਬੰਦਾ ਅੱਜ ਤੱਕ ਮੈਂ ਤਾਂ ਨਹੀਂ ਦੇਖਿਆ ਕਿ ਕੋਈ ਜਨਤਕ ਕਰੂਗਾ ਕਿਸੇ ਤਰੀਕੇ, ਠੀਕ ਹੈ। ਤੇ ਇਹ ਪਰਿਵਾਰ ਆਪਣੀ ਕਿਉਂਕਿ ਸੋਸ਼ਲ ਮਰਿਆਦਾ, ਜਿਹੜੀ ਸੋਸ਼ਲ ਇਹਨਾਂ ਦੀ ਇਮੇਜ ਹੈਗੀ ਹੈ, ਉਹਨੂੰ ਕਿਉਂਕਿ ਉਹ ਕੁੜੀ ਤਾਰ-ਤਾਰ ਕਰਨ ਤੇ ਤੁਲੀ ਹੋਈ ਹੈ, ਜਿਹਦਾ ਕਿ ਪਰਪਸ ਹੀ ਸਿਰਫ ਇਹ ਹੈ ਕਿ ਇਸ ਪਰਿਵਾਰ ਦੀ ਇੱਕ ਤਰੀਕੇ ਦੀ ਸਿਰਫ ਇਨਸਲਟ ਕਰਨਾ, ਕਿਉਂਕਿ ਜੇ ਕਾਨੂੰਨ ਦੇ ਉੱਤੇ ਉਹਨੂੰ ਭਰੋਸਾ ਹੈ, ਅਦਾਲਤ ਤੇ ਭਰੋਸਾ ਹੈ, ਤਾਂ let the courts do its work, court ਨੂੰ ਆਪਣਾ ਕੰਮ ਕਰਨ ਦੇਣ ਨਾ। ਉਹਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਆ ਕੇ ਜਾਂ ਮੀਡੀਆ ਦੇ ਵਿੱਚ ਆ ਕੇ, ਜੋ ਕਿ ਬੜਾ ਇੱਕ ਰਿਸਪੌਂਸੀਬਲ ਆਪਣਾ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੈ, ਉਸ ਨੂੰ ਕਿਸੇ ਦੇ ਨਿੱਜੀ ਮੁੱਦੇ ਵਾਸਤੇ ਜਿਹੜਾ ਹੈ ਨਹੀਂ ਯੂਜ਼ ਕੀਤਾ ਜਾਣਾ ਚਾਹੀਦਾ। ਸਾਨੂੰ ਮਜਬੂਰ ਹੋ ਕੇ ਆਪ ਜੀ ਦੀ ਆਪ ਜੀ ਨੂੰ ਕਸ਼ਟ ਦੇਣਾ ਪਿਆ, ਇਹ ਪ੍ਰੈਸ ਕਾਨਫਰੰਸ ਕਨਵੀਨ ਕਰਨੀ ਪਈ ਮਜਬੂਰੀ 'ਚ, ਮਜਬੂਰੀ 'ਚ ਇਸ ਕਰਕੇ ਕਿਉਂਕਿ ਉਸ ਨੇ ਬਿਨਾਂ ਕਿਸੇ ਗੱਲੋਂ, ਬਿਨਾਂ ਕਿਸੇ ਵਜ੍ਹਾ ਤੋਂ ਆਪਣੇ ਹੀ ਪਰਿਵਾਰ ਦਾ, ਕਿਉਂਕਿ ਜੇ ਉਹ ਕਹਿੰਦੀ ਹੈ ਕਿ ਮੈਂ ਇਸ ਪਰਿਵਾਰ ਦੀ ਨੂੰਹ ਸੀਗੀ, ਤਾਂ ਆਪਣੇ ਹੀ ਪਰਿਵਾਰ ਦੀ ਉਹ ਬੇਇੱਜ਼ਤੀ ਕਰਨ ਤੇ ਤੁਲੀ ਹੋਈ ਹੈ, ਹੋਰ ਕੋਈ ਉਹਦਾ ਪਰਪਸ ਨਹੀਂ ਸੀਗਾ। ਤੇ ਹੁਣ ਜਿਹੜਾ ਜਿਹੜੀ ਕਾਨੂੰਨੀ ਲੜਾਈ ਹੈ ਉਹਨੂੰ ਕਾਨੂੰਨੀ ਦਾਇਰੇ ਦੇ ਵਿੱਚ ਰਹਿ ਕੇ ਹੀ ਲੜਿਆ ਜਾਣਾ ਚਾਹੀਦਾ। ਤੇ ਸਾਡੀ ਇੰਨੀ ਹੀ ਬੇਨਤੀ ਹੈਗੀ ਹੈ ਕਿ ਜਿਹੜੀ ਵੀ ਜੋ ਵੀ ਖਬਰਾਂ ਜਿਹੜੀਆਂ ਬਿਲਕੁਲ ਬਿਨਾਂ ਕਿਸੇ ਗੱਲੋਂ, ਬੇਸਲੈਸ, ਬਿਨਾਂ ਕਿਸੇ ਸਬੂਤ ਤੋਂ ਜਾਂ ਹੋਰ ਜਥੇਬੰਦੀਆਂ ਨੂੰ ਗੁੰਮਰਾਹ ਕਰਨ ਵਾਸਤੇ ਜਾਂ ਲੋਕਾਂ ਨੂੰ ਜਾਂ ਪ੍ਰਸ਼ਾਸਨ ਦੇ ਉੱਤੇ ਦਬਾਅ ਬਣਾਉਣ ਵਾਸਤੇ ਜਿਹੜੀਆਂ ਪਾਈਆਂ ਜਾ ਰਹੀਆਂ, ਉਹ ਬਿਲਕੁਲ ਗਲਤ ਹੈ। ਤੇ ਸੋਸ਼ਲ ਮੀਡੀਆ ਦਾ ਜਾਂ ਮੀਡੀਆ ਦਾ ਇਸ ਤਰੀਕੇ ਨਾਲ ਗੈਰ ਜ਼ਿੰਮੇਦਾਰਾਨਾ ਮਿਸਯੂਜ਼ ਨਹੀਂ ਹੋਣਾ ਚਾਹੀਦਾ।
ਉਹਦਾ ਇਹ ਵੀ ਕਹਿਣਾ ਸੀ ਕਿ ਮੈਨੂੰ ਮਜਬੂਰ ਕਰਦੇ ਸੀ ਕਿ ਤੁਸੀਂ ਨਸ਼ਿਆਂ ਦਾ ਕਾਰੋਬਾਰ ਕਰੋ।
ਨਹੀਂ ਜੀ, ਕੋਈ
ਇੱਦਾਂ ਦੀ ਜੇ ਇੱਦਾਂ ਜੇ ਇੱਦਾਂ ਦੀ ਕੋਈ ਗੱਲ ਹੁੰਦੀ ਤਾਂ ਜੇ ਉਸ ਦੀ ਵੀਡੀਓ ਵਾਇਰਲ ਕਰਨ ਵਾਲੀ ਜਿਹੜੀ ਐਫ ਆਈ ਆਰ ਹੋ ਸਕਦੀ ਹੈ, ਤੇ ਇਹ ਜਿਹੜਾ ਐਲੀਗੇਸ਼ਨ, ਜੇ ਉਹ ਵਰਬਲ ਐਲੀਗੇਸ਼ਨ ਦੀ ਗੱਲ ਕਰ ਰਹੀ ਹੈ, ਇਹ ਐਲੀਗੇਸ਼ਨ ਤਾਂ ਉਸ ਤੋਂ ਕਿਤੇ ਜ਼ਿਆਦਾ ਸੰਗੀਨ ਹੈ।
ਲੜਕਾ ਟੀਕਾ ਲਾਉਂਦਾ ਸੀ, ਉਹਦੇ ਬਾਰੇ ਕੀ ਪੱਖ ਹੈ ਤੁਹਾਡਾ?
ਤੇ ਇਹ ਐਲੀਗੇਸ਼ਨ ਉਹਨੂੰ ਪੁਲਿਸ ਕੋਲ ਹੀ ਕਹਿਣਾ ਚਾਹੀਦਾ ਸੀਗਾ ਨਾ ਕਿ ਜੀ ਮੈਨੂੰ ਮਜਬੂਰ ਕਰਦੇ ਨੇ ਨਸ਼ਾ ਵੇਚਣ ਤੇ ਜਾਂ ਇਹ ਹੈ ਜੋ ਵੀ ਹੈ, ਠੀਕ ਹੈ ਨਾ।
ਤੇ ਲੜਕਾ ਤੁਸੀਂ ਲੜਕੇ ਦੇ ਜੇ ਦੋਸ਼
ਗੱਲ ਇਹ ਹੈ ਕਿ ਦੇਖੋ,
ਇਹ ਤਾਂ ਐਫ I R ਦੀ ਸ਼ਬਦਾਵਲੀ ਹੈਗੀ ਹੈ,
ਲਾਏ ਨੇ ਵੀ ਨਸ਼ਿਆਂ ਦਾ ਆਦੀ ਹੈ,
ਹਾਂਜੀ
ਇਹ ਜਦੋਂ ਤੁਸੀਂ ਸੁਣਾ ਰਹੇ ਹੋ ਤਾਂ ਐਫ I R 'ਚ ਮੈਂਸ਼ਨ ਹੈ।
ਹਾਂਜੀ ਹਾਂਜੀ, ਕੋਈ ਸਾਡਾ ਨਸ਼ੇ ਦਾ ਕੰਮ ਥੋੜ੍ਹੀ ਹੈ ਜੀ, ਸਾਡਾ
ਹਾਂਜੀ ਹਾਂਜੀ ਐਫ I R ਜਿਹੜੀ,
ਇਹ ਖਰੜ ਵਾਲਾ ਕੇਸ ਹੈ ਨਾ ਕੁੜੀ
ਕੋਈ ਇੱਦਾਂ ਦਾ ਕੋਈ ਕੰਮ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ
ਉਹ 'ਚ ਜੋ ਕਹਾਣੀ ਪੜ੍ਹੀ ਸੀ, ਉਹ 'ਚ ਲਿਖਿਆ ਹੋਇਆ ਸੀ, ਕੁੜੀ ਕਹਿੰਦੀ ਸੀ ਕਿ ਨਸ਼ਾ ਵੇਚਣ ਲਈ ਕਰਦੇ ਸੀ।
ਨਹੀਂ ਜੀ ਨਹੀਂ, ਕੋਈ ਮਤਲਬ ਨਹੀਂ।
ਤਿੰਨ ਦੋਸਤਾਂ ਦੀ ਕਹਾਣੀ ਹੈ ਨਾ ਕਿ ਫਲਾਣੇ ਨੇ ਵੀਡੀਓ ਪਾਤੇ, ਫਲਾਣੇ ਨੇ ਤਾਰੀ ਤਾਰੀ ਹੈ ਸ਼ਾਇਦ ਇੱਕ ਕੋਈ।
ਹਾਂਜੀ ਹਾਂਜੀ, ਇਹ ਮਨ ਘੜੰਤ ਗੱਲਾਂ ਕਰ ਰਹੀ ਹੈ ਜੀ। ਨਹੀਂ ਨਹੀਂ, ਸਾਡਾ ਕੋਈ ਨਸ਼ੇ ਦਾ ਕੰਮ ਨਹੀਂ ਹੈ ਜੀ, ਇਹ ਸਿਰਫ
ਨਹੀਂ ਨਹੀਂ ਉਹ ਤਾਂ ਮਤਲਬ ਹੀ ਨਹੀਂ ਪੈਦਾ ਹੁੰਦਾ ਨਾ ਜੀ ਜੇ
ਲੜਕਾ ਨਸ਼ਾ ਕਰਦਾ ਨਹੀਂ ਕਰਦਾ ਇਹ ਵੀ ਦੱਸ।
ਮੈਂ ਮੈਂ ਐਫ I R ਜੇ ਖੁਦ ਪੜ੍ਹੀ ਹੈ, ਉਹਦੇ 'ਚ ਪੜ੍ਹਿਆ ਮੈਂ।
ਹਾਂ ਲੜਕਾ ਨਸ਼ਾ ਕਰਦਾ ਸੀ ਜੀ। ਅਸੀਂ ਇਹ ਡੇਢ ਸਾਲ ਦੇ ਲੜਕੇ ਨੂੰ, ਮੇਰੀ ਗੱਲ ਸੁਣੋ, ਲੱਖੀ ਧਾਲੀਵਾਲ ਜੀ ਸੈਂਟਰ 'ਚ ਰੱਖਿਆ ਉਹਦਾ ਪਟਿਆਲਾ, ਤੇ ਉੱਥੇ ਵੀ ਇਹਦੀ ਉਹਦੇ ਨਾਲ ਮੁਲਾਕਾਤ ਹੋਈ ਹੈ ਲੜਕੇ ਨਾਲ ਜੀ ਫੋਨ ਰਾਹੀਂ, ਠੀਕ ਆ। ਸਾਨੂੰ ਇਸਕੇ ਬਾਰੇ ਮੈਂ ਕੁਝ ਨਹੀਂ ਪਤਾ ਤਾ ਜੀ। ਇਹਨੇ ਜਦ ਦੱਸਿਆ ਜੀ ਆ ਕੇ, ਇਹਦੇ ਕੋਲ ਸਾਡੀ ਚਾਬੀ ਸੀ ਇੱਕ ਕੋਠੀ ਦੀ, ਇੱਕ ਸੌ ਪੰਦਰਾਂ ਸੈਕਟਰ 'ਚ ਦਸ ਨੰਬਰ ਕੋਠੀ ਆ ਸਾਡੀ ਮੋਹਾਲੀ 'ਚ। ਉਹਦੇ ਵਿੱਚ ਇਹਨਾਂ ਨੇ ਕਿਆ ਕਰਿਆ ਜੀ, ਅਸੀਂ ਉਹਨਾਂ ਨੂੰ ਸਾਨੂੰ ਸਿਕਿਉਰਿਟੀ ਵਾਲੇ ਨੇ ਦੱਸਿਆ ਵੀ ਇੱਥੇ ਤੁਹਾਡੀ ਕੋਠੀ ਖੋਲ੍ਹੀ ਵੀ ਆ, ਤੁਹਾਡਾ ਮੁੰਡਾ ਕੋਈ ਕੁੜੀ ਲੈ ਕੇ ਆਇਆ ਵਾ ਇੱਥੇ। ਅਸੀਂ ਉੱਥੇ ਗਏ ਜੀ, ਸਾਨੂੰ ਉੱਥੇ ਲੋਕ ਲੱਗਿਆ ਵਾ ਮਿਲਿਆ, ਸਾਡਾ ਇਹ ਸਮਾਨ ਲੈ ਗਏ ਜੀ ਚੱਕ। ਅਸੀਂ ਖੁੰਨੇ ਮਾਜਰਾ ਇਹਦੀ ਦਰਖਾਸਤ ਦਈ ਵੀ ਆ ਜੀ, ਠੀਕ ਆ, ਵੀ ਚੋਰੀ ਦੀ। ਇਹਨਾਂ ਨੇ ਦੋ ਜਣਿਆਂ ਨਾਲ ਰਲ ਕੇ, ਮੁੰਡੇ ਨਾਲ ਕੁੜੀ ਨਾਲ ਜੀ, ਸਾਡਾ ਉੱਥੇ ਦੇ ਸਮਾਨ ਵੇਚਦੀ ਆ ਜੀ, ਮਾਈਕਰੋ ਵਗੈਰਾ, ਟੀ ਵੀ ਵਗੈਰਾ, ਠੀਕ ਆ, ਫਰਿੱਜ ਵਗੈਰਾ, ਸਾਰਾ ਸਮਾਨ ਇਹਨਾਂ ਨੇ ਵੇਚਦੀ ਆ ਜੀ।
ਲੜਕੀ ਵੀ ਨਸ਼ੇ ਦੀ ਆਦੀ ਸੀ?
ਹੈਂ ਹਾਂ, ਲੜਕੀ ਵੀ ਇਹਦੇ ਨਾਲ
ਲੜਕੀ
ਉਹ ਤਾਂ ਹੈ ਹੀ ਹੈ ਜੀ।
ਸੀ ਜੀ, ਦੋ ਜਣਿਆਂ ਦਾ ਇਹਨਾਂ ਨੇ ਵੇਚਿਆ ਜੀ ਇਹ ਸਮਾਨ ਉੱਥੇ।
ਨਹੀਂ, ਦੋਨੇ ਨਸ਼ੇ ਕਰਦੇ।
ਹਾਂ, ਦੋਵੇਂ ਨਸ਼ੇ ਕਰਦੇ ਸੀ ਜੀ ਇਹ। ਤਾਂ ਉੱਥੇ ਅਸੀਂ ਗਏ, ਜਦ ਜਾ ਕੇ ਉੱਥੇ ਕੋਠੀ ਖੋਲ੍ਹੀ ਜੀ, ਕੋਠੀ ਦਾ ਸਮਾਨ ਸਾਰਾ ਚੋਰੀ ਹੋਇਆ ਵਾ ਤਾ ਜੀ। ਉੱਥੇ ਗਵਾਹ ਆ ਜੀ ਉਹ, ਜੋ ਸਿਕਿਉਰਿਟੀ ਵਾਲਾ ਮੌਕੇ ਪਰ ਤਾ ਜੀ, ਉਹ ਗਵਾਹ ਇਸ ਟਾਈਮ, ਠੀਕ ਆ, ਉਹਦੇ ਸਾਹਮਣੇ ਸਮਾਨ ਲੈ ਕੇ ਗਏ ਆ ਜੀ ਇਹ।
ਨਹੀਂ, ਅਠਾਈ ਤਰੀਕ ਨੂੰ ਜਦੋਂ ਇਹ ਇਲਜ਼ਾਮ ਲਗਾ ਰਹੀ ਅੱਠਵੇਂ ਮਹੀਨੇ ਦੀ ਅਠਾਈ ਤਰੀਕ ਨੂੰ ਇਹਨਾਂ ਦਾ ਫੈਸਲਾ ਹੋ ਜਾਂਦਾ ਹੈ।
ਅਸੀਂ ਇਹਨੂੰ ਬੇਦਖਲ ਕਰਿਆ ਵਾ ਜੀ ਮੁੰਡੇ ਨੂੰ।
ਇਹਨਾਂ ਦਾ ਫੈਸਲਾ ਹੋ ਜਾਂਦਾ ਸਤਾਈ ਤਰੀਕ ਨੂੰ ਕੁੜੀ ਮੁੰਡੇ ਦੀ ਕਿਡਨੈਪਿੰਗ ਦੀ, ਗੁੰਮ ਹੋਣ ਦੀ ਕੰਪਲੇਂਟ ਕਰਾਉਂਦੀ ਹੈ ਉਹ ਖਰੜ ਖਰੜ 'ਚ, ਤੇ ਅਠਾਈ ਤਰੀਕ ਨੂੰ ਇਹਨਾਂ ਦਾ ਫੈਸਲਾ ਹੋ ਜਾਂਦਾ ਹੈ। ਤੇ ਫਿਰ ਦੁਬਾਰਾ ਇੱਕ ਐਸਐਸਪੀ ਕੋਲ ਦਰਖਾਸਤ ਦਿੰਦੀ ਹੈ, ਇੱਕ ਦਿੰਦੀ ਸਤਾਈ ਸਤਾਈ ਨੂੰ, ਤੇ ਜਿਹੜੀ ਐਸਐਸਪੀ ਕੋਲ ਪੈਂਡਿੰਗ ਹੁੰਦੀ ਆ ਆਉਣ ਨੂੰ, ਸਤਾਈ ਵਾਲੇ 'ਚ ਇਹਨਾਂ 'ਚ ਫੈਸਲਾ ਹੋ ਜਾਂਦਾ ਜਿਹੜੇ ਥਾਣੇ ਦਿੱਤੀ ਹੁੰਦੀ ਹੈ। ਜਿਹੜੀ ਉਹ ਪੈਂਡਿੰਗ ਹੁੰਦੀ ਹੈ ਉਹ ਦਸ ਤਰੀਕ ਨੂੰ ਸ਼ਾਇਦ ਪਹੁੰਚਦੀ ਹੈ ਤੇ ਉਹਦੇ ਉੱਪਰ ਇਹ ਪਰਚਾ ਕਟਵਾ ਦਿੰਦੀ ਹੈ। ਉਹਦੇ ਵਿੱਚ ਕਿਤੇ ਵੀ ਨਹੀਂ ਇਹਨੇ ਮਤਲਬ ਅਠਾਈ ਤਰੀਕ ਨੂੰ ਕਿਹਾ ਵੀ ਇਹ ਮੈਨੂੰ ਨਸ਼ੇ ਨੂੰ ਉਹ ਕਰ ਰਿਹਾ ਵੀ ਨਸ਼ਾ ਵੇਚ ਜਾਂ ਤੂੰ ਨਸ਼ਾ ਖਰੀਦ ਜਾਂ ਕੁਝ ਸਮਥਿੰਗ, ਕੁਝ ਵੀ ਨਹੀਂ ਇਹਨਾਂ ਦਾ ਫੈਸਲਾ ਹੋ ਜਾਂਦਾ।
ਨਹੀਂ ਨਹੀਂ, ਐਸਾ ਕੁਝ ਨਹੀਂ ਹੈਗਾ।
ਇਹ ਸਿਰਫ ਮੀਆਂ ਬੀਬੀ ਦੀ ਲੜਾਈ ਹੈ। ਮੁੰਡਾ ਆਪਣਾ ਖਹਿੜਾ ਛਡਾਉਣਾ ਚਾਹੁੰਦਾ ਉਹ ਤੋਂ, ਪਰ ਉਹ ਨਹੀਂ ਛੱਡ ਰਹੀ, ਕਿਉਂਕਿ ਜਦੋਂ ਮੁੰਡੇ ਨੂੰ ਪਤਾ ਲੱਗਿਆ ਇਹ ਗੁਰਦੁਆਰੇ 'ਚ ਵਿਆਹ ਹੋਇਆ ਕੁੜੀ ਦਾ, ਇਹ ਗੁਰਦੁਆਰੇ ਵਿੱਚ ਵਿਆਹ ਹੋਇਆ, ਜਦੋਂ ਜਦੋਂ
ਉਹ ਇਹ ਉਹਨੇ ਇਹ ਵੀ ਲਿਖਿਆ ਨਾ ਐਫ I R 'ਚ ਕਿ ਆਪਣਾ ਬਈ ਅਹ ਸੱਸ ਨੂੰਹ ਦੀ ਲੜਾਈ ਸ਼ੁਰੂ ਹੋ ਗਈ, ਸੱਸ ਕਰਕੇ ਅਸੀਂ ਅਲੱਗ ਰਹਿਣ ਲੱਗ ਗਏ।
ਨਹੀਂ ਨਹੀਂ, ਕੋਈ ਨਹੀਂ ਜੀ, ਰਹਿੰਦੇ
ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ, ਜੇ
ਸਾਡੇ ਨਾਲ।
ਚਲੋ ਪਰਿਵਾਰਕ ਝਗੜਾ ਹੁੰਦਾ ਹੈ ਜੀ।
ਪਰਿਵਾਰਿਕ ਝਗੜਾ ਮੰਨ ਕੇ ਚੱਲੋ, ਜੇ ਪਰਿਵਾਰਿਕ ਝਗੜੇ ਦਾ ਮਤਲਬ, ਹਾਂਜੀ
ਪਰਿਵਾਰ ਨਾਲ ਲੜਦੇ ਨਾਲ ਹੀ ਰਹਿੰਦੀ ਸੀ ਇਹ।
ਮੰਨ ਲਓ ਆਪਾਂ ਫੈਕਟ ਜੇ ਮੰਨ ਲਈਏ ਵੀ ਇਸ ਕਰਕੇ ਅਸੀਂ ਮੈਂ ਸਹੁਰੇ ਘਰ 'ਚ ਨਹੀਂ ਰਹੀ ਤਿੰਨ ਮਹੀਨੇ, ਕੁਛ ਏਦਾਂ ਦੀ ਕਹਾਣੀ ਹੈ ਨਾ।
ਹੁਣ ਸਰ ਇਹ ਇਹ ਵਿਆਹ ਹੋਇਆ ਸਰ, ਸਰ ਬਿਲਕੁਲ ਬਿਲਕੁਲ ਇਹ ਵਿਆਹ ਹੋਇਆ ਸਰ, ਜਦੋਂ ਇਹ ਵਿਆਹ ਹੋਇਆ ਇਹਦੇ ਵਿੱਚ ਕਿਤੇ ਨਹੀਂ ਮੈਂਸ਼ਨ ਕਰਿਆ ਹੋਇਆ। ਇਹਦੇ 'ਚ ਨਾ ਆ ਪਹਿਲਾਂ ਵੀ ਮੈਰਿਜ ਹੋਈ ਵੀ ਹੈ ਉਹਦੀ ਕੁੜੀ ਦੀ?
ਦੋ ਵਾਰੀ।
ਦੋ ਵਾਰੀ। ਇਸ ਮੈਰਿਜ,
Yes.
ਤੀਜਾ ਵੀ
ਹਾਂਜੀ, ਇਸ ਮੈਰਿਜ ਦੇ ਵਿੱਚ
ਪਹਿਲੇ ਕੀ ਹੈ, ਸੈਪਰੇਟਡ ਕਿ ਡਾਈਵੋਰਸ?
ਡਿਵੋਰਸ।
ਡਿਵੋਰਸ ਇਹਦੇ 'ਚ ਲਿਖਿਆ ਵਾ ਦੇਖੋ।
ਇੱਕ ਸਾਡੇ ਕੋਲ ਪ੍ਰੂਫ ਆ ਚੁੱਕਿਆ ਡਿਵੋਰਸ ਦੀ, ਅਹ, ਦੀ ਡਿਗਰੀ ਸਾਡੇ ਕੋਲ ਅਵੇਲੇਬਲ ਹੋ ਗਈ ਹੈ। ਦੂਸਰੇ ਦੀ ਅਸੀਂ ਆਪਣੇ ਲੈਵਲ ਤੇ ਟਰਾਈ ਕਰ ਰਹੇ ਹੈਗੇ ਹਾਂ। ਜੋ ਇਸ basically cause of
ਕੀ ਸੀ cause of cause of divorce?
ਇਹ
Cause of divorce blackmail.
divorce,
ਇਹ ਡਾਕੂਮੈਂਟ ਹੈ ਜੀ, ਤੁਸੀਂ ਦੇਖ ਸਕਦੇ ਹੋ ਇਹਦੇ 'ਚ
ਪੜ੍ਹ ਲੈਣਾ।
ਦੋ ਹਜ਼ਾਰ ਚੌਵੀ ਚ
ਪੂਰਾ।
settlement.
ਹੋਇਆ ਹੈ।
ਇੱਕ ਸਰ, ਉਹਨਾਂ ਨੇ ਕਿਹਾ ਹੈਗਾ ਕਿ ਜਿਹੜੀ ਬੇਟੀ ਹੈ ਮੇਰੀ, ਕਹਿੰਦੇ ਨਨਾਣ ਹੈ, ਉਹ ਜੇਲ੍ਹ ਦੇ ਵਿੱਚ ਹੈ, ਉਹ ਛੁਡਾਉਣ ਵਾਸਤੇ ਨੱਬੇ ਲੱਖ ਦੀ ਡਿਮਾਂਡ
ਹਾਂ, ਉਹਦੇ ਤੇ ਨਸ਼ੇ
ਨਹੀਂ ਨਹੀਂ,
ਕਰ ਰਹੀ ਹੈ,
ਦਾ ਪਰਚਾ ਹੈ,
ਕੋਈ ਡਿਮਾਂਡ ਨਹੀਂ
ਇਸ
ਚਲੋ
ਕਰੀ ਜੀ।
ਕਰਕੇ
ਨਸ਼ੇ ਦਾ।
ਇਸ
ਮੇਰੇ ਨਾਲ ਚਿੱਟਾ ਵੇਚਣ ਨੂੰ ਮਜਬੂਰ ਕਰ ਰਿਹਾ।
ਦੇਖੋ, ਇਹ ਸਭ ਅਨਰ ਦੇਖੋ
ਉਹਦੇ ਬਾਰੇ ਕੀ ਕਹਿਣਾ ਹੈ?
These are oral allegations only.
ਔਰ ਹਾਂ,
These are oral allegations only. ਉਹ ਕੁੜੀ ਵੱਧ ਚੜ ਕੇ ਆਪਣੀਆਂ ਕਹਾਣੀਆਂ ਨੂੰ ਮੀਡੀਆ ਰਾਹੀਂ ਇਹ ਚੀਜ਼ਾਂ ਸਾਬਤ ਕਰਨਾ ਚਾਹ ਰਹੀ ਹੈ, ਜਿਸ 'ਚ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਸੱਚਾਈ ਨਹੀਂ ਹੈ।
ਹੈ ਵੈਸੇ ਕਿਸੇ ਹੋਰ ਕੇਸ ਹੈ ਅੰਦਰ ਹੈ ਨਾ ਅੰਦਰ?
ਮਤਲਬ ਹੈ ਸਿਸਟਰ ਹੈ ਮੁੰਡੇ the.
May be may may she be. हमने डिमांड नहीं करी। आपका क्वेश्चन यही है कि हमने डिमांड करी, हमारी कोई डिमांड ही नहीं है।
ਨਾ ਨਾ, ਕੋਈ ਡਿਮਾਂਡ ਨਹੀਂ ਕਰੀ ਜੀ।
ਨਹੀਂ, ਨਸ਼ੇ ਦੇ ਪਰਚੇ ਤੇ ਗਈ ਹੈ ਜੇਲ੍ਹ ਵਿੱਚ, ਨਸ਼ਾ
ਉਹ ਕਿਸ ਚੱਕਰ ਚ ਹੈ ਜੇਲ੍ਹ ਚ ਕੁੜੀ?
वो उसके ऊपर एलिगेशंस है जी, नशे के लिए नशे के लिए अंदर जाने के, और
ਨਸ਼ੇ ਮਾਮਲੇ।
ਅੰਡਰ ਟ੍ਰਾਇਲ ਹੋਈ
कुछ नहीं है, अंडर ट्रायल है।
ਉਹਦੇ ਨਾਲ ਕੋਈ ਮੁੰਡਾ ਸੀ। ਹਾਂਜੀ,
ਚਲੋ ਸਰ, ਜੇ ਹੋਈ ਵੀ ਜੇਲ੍ਹ 'ਚ, ਇਸ ਕੇਸ ਨਾਲ
ਇੱਕ
ਬਾਅਦ ਚ ਡਿਸਾਈਡ ਹੋਏਗਾ।
ਕੋਈ ਲੈਣ ਦੇਣ ਨਹੀਂ ਹੈ ਨਾ।
ਸਰ, ਕੁੜੀ ਕਹਿ ਰਹੀ ਹੈ ਕਿ ਮੇਰਾ ਜਿੱਥੇ ਮਰਜ਼ੀ ਮੈਡੀਕਲ ਕਰਾ ਲਓ, ਜੇ ਨਸ਼ੇ ਦੇ ਵਿੱਚ ਮੈਂ ਪਾਈ ਜਾਂਦੀ ਹੈ ਤੇ ਜੋ ਸਜ਼ਾ ਦੇਣੀ ਦੇ ਦਿਓ।
ਦੇਖੋ
ਬਿਲਕੁਲ ਜੀ, ਕਰਾਇਆ ਉਹ ਡਾਕਟਰ ਵੀ ਆਵਾਜ਼।
ਤੇ ਉਹ ਕੰਮ ਦੇਖੋ, ਗੱਲ ਗੱਲ ਉਹੀ ਹੈ ਨਾ, ਇੱਕ ਮਿੰਟ, ਗੱਲ ਉਹੀ ਹੈ ਕਿ ਦੇਖੋ, ਆਪਾਂ ਸਾਰੇ ਪੜ੍ਹੇ ਲਿਖੇ ਹਾਂ, ਆਪਾਂ ਨੂੰ ਵੀ ਪਤਾ ਹੈ, ਅਸੀਂ ਵੀ ਮੀਡੀਆ 'ਚ ਜੋ ਮਰਜ਼ੀ ਬੋਲ ਲਈਏ, ਜਦ ਤੱਕ ਅਸੀਂ ਕੋਰਟ 'ਚ ਡਾਕੂਮੈਂਟ ਜਾਂ ਐਵੀਡੈਂਸ ਐਵੀਡੈਂਸ ਨਹੀਂ ਦੇਵਾਂਗੇ, ਕੋਈ ਵੀ ਫੈਸਲਾ ਨਹੀਂ ਲਿਆ ਜਾ ਸਕਦਾ। ਗੱਲ ਤਾਂ ਸਿਰਫ ਇਹ ਹੈ ਕਿ being a woman, being a lady, she is manipulating the situation against them. ਗੱਲ ਇਹ ਹੈ ਕਿ ਇਹ ਇਹ ਤਿੰਨ ਇਹ ਬੱਚੇ ਮਿਸਗਾਈਡਡ ਨੇ, ਮਿਸਲੀਡਿੰਗ ਨੇ। ਬੜਾ ਮਤਲਬ ਇਹ ਬੜੀ ਦੁੱਖ ਨਾਲ ਇਹ ਗੱਲ ਮੰਨਣ ਨੂੰ ਮਤਲਬ ਮਨ ਤਾਂ ਨਹੀਂ ਕਰਦਾ ਹੁੰਦਾ, ਪਰ ਕਿਉਂਕਿ ਜਿਹੜੇ ਬੱਚੇ ਇਸ ਟਾਈਮ ਇੰਨੀ ਪਰਸੈਂਟੇਜ ਵੱਡੀ ਜਿਹੜੀ ਨੌਜਵਾਨ ਪੀੜ੍ਹੀ ਦੀ ਜਿਹੜੀ ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੀ ਹੈ, ਠੀਕ ਹੈ, ਇਹ ਕਿਉਂਕਿ ਇਹ ਪਰਿਵਾਰ ਉਸੇ ਦਾ ਸ਼ਿਕਾਰ ਹੈ। ਹੁਣ ਗੱਲ ਇਹ ਹੈ ਕਿ ਜਿਹੜੇ ਐਲੀਗੇਸ਼ਨ ਇਹਨਾਂ ਤੇ ਲਗਾਏ ਜਾ ਰਹੇ ਨੇ, ਗੱਲ ਸਿਰਫ ਓਨੀ ਕੁ ਹੈ ਕਿ ਵੀ ਉਹ ਐਲੀਗੇਸ਼ਨ ਜਿਹੜੇ ਉਹ ਬੇਸਲੈਸ ਹੈ ਕਿ ਜੀ ਉਸਦੀ
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਮੁੰਡੇ ਦੇ ਐਲੀਗੇਸ਼ਨ ਕਰ ਰਹੇ, ਉਹ ਤਾਂ ਨਹੀਂ, ਜਿਹੜੀ ਪਰਿਵਾਰ ਦੀ ਛਵੀ ਖਰਾਬ ਕੀਤੀ ਉਸ ਕਰਕੇ ਕਹਿ ਰਹੇ।
ਹਾਂਜੀ ਬਿਲਕੁਲ, ਕਿਉਂਕਿ ਦੇਖੋ ਉਹਦੇ ਉਸ ਦੀ ਮੈਰਿਜ ਦੇ ਵਿੱਚ ਨਾ ਤਾਂ ਇਹ ਸ਼ਾਮਿਲ ਹੋਏ, ਮੈਰਿਜ ਦੇ ਵਿੱਚ ਇਹ ਪਰਿਵਾਰ ਜਿਹੜੇ ਮਾਪੇ ਮਾਂ ਪਿਓ ਹੈਗੇ ਇਹ ਸ਼ਾਮਿਲ ਨਹੀਂ ਹੋਏ ਹੈਗੇ ਆ, ਠੀਕ ਹੈ। ਨਾਲੇ ਇਹੋ ਜਿਹੀ ਲੜਕੀ ਜਿਹੜੀ ਜਿਹੜੀ ਆਲਰੇਡੀ ਡਾਈਵੋਰਸੀ ਸੀਗੀ, ਉਹਦੀ ਮੁੰਡੇ ਨਾਲ ਕੋਈ ਜਿਹੜੀ ਗੱਲਬਾਤ ਜਾਂ ਸਮ ਸਹਿਮਤੀ ਬਣੀ, ਉਹਨਾਂ ਨੇ ਆਪਸ 'ਚ ਵਿਆਹ ਕਰਾਇਆ, ਉਹਦੇ ਵਿੱਚ ਇਹ ਪਾਰਟੀ ਨਹੀਂ ਹੈਗੇ। ਹੁਣ ਇਹ ਤਾਂ ਨੋਰਮਲ ਜਿਹੀ ਗੱਲ ਹੈ ਕਿ ਜਦੋਂ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਤੇ ਜੇ ਉਹਦੀ ਸੱਸ ਨਾਲ ਮੰਨ ਕੇ ਚੱਲੋ ਟਿਊਨਿੰਗ ਨਹੀਂ ਹੈ, ਤੇ ਉਹ ਆਪਣੇ ਪਹਿਲਾਂ ਹੀ ਕਹਿ ਰਹੀ ਹੈ ਕਿ ਮੈਂ ਤਾਂ ਤਿੰਨ ਮਹੀਨੇ ਤੋਂ ਅਲੱਗ ਰਹਿ ਰਹੀ ਹਾਂ। ਜਦ ਤਿੰਨ ਮਹੀਨੇ ਤੋਂ ਅਲੱਗ ਰਹਿ ਰਹੀ ਸੀ ਤੇ ਫਿਰ ਉਹਦੀ ਉਹ ਉਸਦੇ ਵੀਡੀਓ ਕਿਹਨੇ ਪਾਤੇ, ਉਹਦੀ ਫੋਟੋਆਂ ਕਿਹਨੇ ਖਿੱਚ ਲਈਆਂ, ਉਹਨੂੰ ਉਹ ਤਾਂ ਇੱਕ ਵੀ ਦਿਨ ਘਰੇ ਨਹੀਂ ਰਹੀ ਹੈਗੀ ਹੈ।
ਨਾ, ਸਾਡੇ ਕੋਲ ਕੋਈ ਨਹੀਂ ਰਹੀ।
ਵਕੀਲ ਸਾਹਿਬ, ਲੜਕੀ ਲੜਕੀ ਕਹਿ ਰਹੀ ਸੀ ਕਿ ਇੰਸਟਾਗ੍ਰਾਮ ਤੇ ਸਾਡੀ ਦੋਸਤੀ ਹੋਈ। ਤੁਸੀਂ ਕਹਿ ਰਹੇ ਹੋ ਨਸ਼ਾ ਛੁਡਾਊ ਕੇਂਦਰ ਤੇ ਉਹਨਾਂ ਦੀ ਜਾਣ ਪਛਾਣ ਹੋਈ।
ਦੋ ਹਜ਼ਾਰ ਦਾ ਮੈਟਰ, ਗੱਲ ਤਾਂ ਹੋਈ ਹੈ ਨਾ, ਆਪਣਾ ਕੀ ਹੈ ਕੋਰਸਪੋਂਡੈਂਟ ਸਾਹਿਬ, ਗੱਲ
ਨਹੀਂ, ਜੇ ਉੱਥੇ ਜੇ ਉੱਥੇ ਉਹ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਤਾਂ ਲੜਕੀ ਵੀ ਖੁਦ ਕਰਦੀ ਹੋਏਗੀ।
ਨਹੀਂ ਸਰ, ਇਹਦੇ 'ਚ ਇਹਦੇ 'ਚ F I F I R ਦੇ ਵਿੱਚ ਇੱਕ ਗੱਲ ਹੈ, ਉਹਨੇ ਕਿਹਾ ਵੀ ਮੈਨੂੰ ਲੱਕੀ ਨਾਮ ਦਾ ਜਿਹੜਾ ਨਸ਼ਾ ਮੁਕਤੀ ਕੇਂਦਰ ਦਾ ਵਿਅਕਤੀ ਹੈ, ਓਨਰ ਹੈ, ਲੱਕੀ ਨਾਮ ਦੇ ਵਿਅਕਤੀ ਨੇ ਮੈਨੂੰ ਵੀਡੀਓ ਸੈਂਡ ਕੀਤੀ, ਲੱਕੀ ਨਾਮ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਹੈ।
ਹਾਂਜੀ, ਉਹ ਤਾਂ both of them are habitual.
ਉਹ ਇਹ ਗੱਲ ਕਹਿ ਰਹੀ ਹੈ ਕੁੜੀ, ਔਰ ਪਰਚਾ ਕੱਟ ਰਿਹਾ ਹੈ ਸਾਡੇ ਮੁੰਡੇ, ਇਹਨਾਂ ਦੇ ਮੁੰਡੇ ਤੇ। ਇਹ ਦੇਖੋ ਕਿੱਡੀ ਬੜੀ ਗੱਲ ਹੈ। ਫਿਰ ਉਸ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਕੁੰਬੜਾ ਸਾਹਿਬ ਦੇ ਉੱਤੇ ਹੋ ਰਹੀ ਹੈ ਸੱਤ ਫੇਜ਼ 'ਚ, ਉਹਦੇ 'ਚ ਕੁੜੀ ਕੋਈ F I R the, no F I R ਦੀ ਗੱਲ ਨਹੀਂ ਕਰ ਰਹੀ ਉਹ।
ਕਿਉਂ ਸਤਾਈ ਤਰੀਕ ਨੂੰ ਉਹਨੂੰ ਪਤਾ ਲੱਗ ਰਿਹਾ, ਅਠਾਈ ਤਰੀਕ ਨੂੰ ਉਹਦਾ ਫੈਸਲਾ ਹੋ ਰਿਹਾ। ਜਦੋਂ ਉਹਨੂੰ ਸਤਾਈ ਤਰੀਕ ਨੂੰ ਪਤਾ ਲੱਗ ਗਿਆ, ਤੈਨੂੰ ਲੱਕੀ ਨੇ ਦੱਸਤਾ ਵੀ ਤੇਰੀ ਵੀਡੀਓ ਐਦਾਂ ਦੀ ਗਲਤ ਬਣਾਈ ਹੋਈ ਹੈ, ਤੇ ਫਿਰ ਅਠਾਈ ਤਰੀਕ ਨੂੰ ਤੂੰ ਫੈਸਲਾ ਕਰਕੇ ਘਰੇ ਚਲੇ ਗਏ, ਦਰਪਨ ਸਿਟੀ ਰਹਿਣ ਲੱਗ ਗਏ। ਦਸ ਤਰੀਕ ਨੂੰ ਫਿਰ ਨੋਕ ਜੋਕ ਹੋਈ, ਫਿਰ ਕੰਪਲੇਂਟ ਕਰਤੀ, ਫਿਰ ਉਹਦੇ ਉੱਪਰ ਐਫ I R ਦਰਜ ਹੋ ਜਾਂਦੀ ਹੈ। F I R social media ਤੇ ਵੀਡੀਓ ਇਹ ਉਹ ਉਹ ਦਰਜ ਹੋ ਗਈ ਹੈ, ਬਟ ਜਿਹੜਾ ਪ੍ਰੈਸ਼ਰ ਪਾਇਆ ਜਾ ਰਿਹਾ, ਉਹ ਫੈਮਿਲੀ ਨੂੰ ਦ- ਗਲਤ ਦਿਖਾਇਆ ਜਾ ਰਿਹਾ ਵੀ ਚਿੱਟਾ ਵੇਚਦੇ, ਫਲਾਣਾ ਸਮਥਿੰਗ ਕੁਝ ਵੀ ਕਰਦੇ ਆ, ਸਾਨੂੰ ਨਹੀਂ ਪਤਾ। ਬਟ ਮੈਂ ਇੰਨਾ ਕਹਿੰਦਾ, ਜੋ ਐਫ I R ਦੇ ਕੰਟੈਂਟ ਹੈ ਉਹਦੇ ਉੱਪਰ ਚੱਲੋ ਨਾ, ਕੌਣ ਕੀ ਕਰਦਾ ਹੈ। ਆਈ ਉਹ ਪ੍ਰੈਸ ਕਾਨਫਰੰਸ 'ਚ ਆਈਓ ਦੀ ਇੱਕ ਰਿਕਾਰਡਿੰਗ ਸੁਣਾ ਰਹੇ ਆ, ਉਹਦੇ 'ਚ ਕਹਿੰਦੇ ਆਈਓ ਮੈਨੂੰ ਗਾਲਾਂ ਕੱਢ ਰਿਹਾ, ਜਦ ਕਿ ਮੈਂ ਉਸ ਰਿਕਾਰਡਿੰਗ ਨੂੰ ਧਿਆਨ ਨਾਲ ਸੁਣਿਆ। ਉਹ ਇਹ ਕਹਿੰਦੀ, ਕੁੜੀਆ ਕਹਿੰਦੀ ਹੈ ਵੀ ਤੁਸੀਂ ਪੈਸੇ ਲੈ ਕੇ ਮਿਸਲ ਅੱਗੇ ਭੇਜਤੀ। ਉਹ ਕਹਿੰਦਾ ਜੀ ਤੁਸੀਂ ਕੰਪਲੇਂਟ ਕੀਤੀ ਸੀ, ਮਿਸਲ ਅੱਗੇ ਗਈ, ਕੌਣ ਭੈਣ ਚੋਦ ਕਹਿੰਦਾ ਵੀ ਮੈਂ ਪੈਸੇ ਲਏ ਆ? ਇਹ ਉਹਦੇ 'ਚ ਕਹਿ ਉਹਦੇ 'ਚ ਇਹ ਗੱਲ ਕਰੀ ਕਰੀ ਆਈਓ ਮੈਨੂੰ ਗਾਲਾਂ ਕੱਢ ਰਿਹਾ। ਦੇਖੋ, ਮਿਸਗਾਈਡ ਕਰਨਾ ਕਿਸੇ ਨੂੰ ਉਹ ਗਲਤ ਗੱਲ ਹੈ। ਜੋ ਰਿਕਾਰਡਿੰਗ ਹੈ ਪ੍ਰੋਪਰਲੀ, ਇਹ ਇਹ ਤੁਸੀਂ ਵੀ ਸਮਝ ਸਕਦੇ ਹੋ, ਜੇ ਆਪਾਂ ਡੀਐਸਪੀ ਕੋਲ ਕੰਪਲੇਂਟ ਦਿੱਤੀ ਹੈ ਤਾਂ ਮਿਸਲ ਡੀਐਸਪੀ ਕੋਲ ਚਲੀ ਜਾਏਗੀ, ਆਈਓ ਕੋਲ ਨਹੀਂ ਰਹੇਗੀ।
ਇੱਕ
ਤੇ ਇਸੀ ਚੀਜ਼ ਨੂੰ ਅਸੀਂ ਕਹਿੰਦੇ ਵੀ ਬਦਨਾਮ ਨਾ ਕਰੋ। ਜੋ ਅਸੀਂ ਨਹੀਂ ਕਹਿੰਦੇ, ਸਾਡੀ ਵੀ ਭੈਣਾਂ, ਜੇ ਵੀਡੀਓ ਦੀ ਵਾਇਰਲ ਹੋਈ ਹੈ, ਅਸੀਂ ਇਹ ਨਹੀਂ ਕਹਿੰਦੇ, ਉਹ ਤਾਂ ਪੁਲਿਸ ਲੱਭ ਲੇਗੀ, ਪਰਚਾ ਦਰਜ ਹੋ ਚੁੱਕਿਆ, ਪਰ ਪਰਿਵਾਰ ਨੂੰ ਬਦਨਾਮ ਨਾ ਕਰੋ।
ਜਿਹੜੀ ਗੱਲ ਇਹ ਹੈ ਨਾ ਕਿ ਫਸਟ ਆਫ ਆਲ ਇਹ ਹੈ ਕਿ ਫ- ਤੁਸੀਂ ਇੱਕੋ ਰਸਤਾ ਚੁਣੋਗੇ ਨਾ, ਜਾਂ ਤਾਂ ਤੁਸੀਂ ਸਿਸਟਮ ਤੇ ਭਰੋਸਾ ਕਰੋਗੇ ਜਾਂ ਤੁਸੀਂ ਕਹੋਗੇ ਕਿ ਜੀ ਸਿਸਟਮ ਸਾਥ ਨਹੀਂ ਦੇ ਰਿਹਾ ਤੇ ਮੈਨੂੰ ਸੋਸ਼ਲ ਮੀਡੀਆ 'ਚ ਆਉਣਾ ਪਿਆ।
ਜਦ ਉਹ ਕਹਿੰਦੀ ਆ ਵੀ ਪੈਸੇ ਦੀਏ ਜੀ,
ਡੀ ਐਡਿਕਸ਼ਨ ਸੈਂਟਰ 'ਚ ਸੀਗਾ, ਉਹਨੇ ਉੱਥੋਂ ਵੀਡੀਓ ਕਾਲ ਕਰਕੇ ਦੱਸਤਾ ਕਿ ਜੀ ਮੈਨੂੰ ਕੋਈ ਅਗਵਾ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਉਹਨੂੰ ਲੱਗਿਆ ਵੀ ਇਹ ਵੀ ਚਾਲ ਫੇਲ ਹੋ ਗਈ, then she went to this press conference ਕਿ ਹਾਂਜੀ ਵੀ ਪਰਿਵਾਰ ਨੇ ਮੇਰੇ ਨਾਲ ਐਂ ਕਰਤਾ ਐਂਡ ਵੀਡੀਓ ਪਾਤੀ। ਹੁਣ ਵੀਡੀਓ ਤਾਂ ਜਿਹੜਾ ਫੋਨ ਹੀ ਉਹਦੇ ਕੋਲੇ, ਉਹ ਤਾਂ ਆਪਣੇ ਆਪ ਮੰਨ ਰਹੀ ਹੈ ਕਿ ਮੈਂ ਤਿੰਨ ਮਹੀਨਿਆਂ ਤੋਂ ਪਰਿਵਾਰ ਦੇ ਨਾਲ ਹੀ ਨਹੀਂ ਸੀਗੀ, ਤੇ ਉਹ ਤਿੰਨ ਮਹੀਨਿਆਂ ਤੋਂ ਪਹਿਲਾਂ ਦੀ ਜਦੋਂ ਕਿ ਉਹ ਪਰਿਵਾਰ ਦੇ ਨਾਲ ਤਾਂ ਰਹੀ ਹੀ ਨਹੀਂ। ਤੁਹਾਡਾ ਆਪਣਾ ਹੀ ਐਲੀਗੇਸ਼ਨ ਹੈ ਕਿ ਜੀ ਉਹ ਤਾਂ ਘਰ ਬ- ਮੰਨ ਕੇ ਚੱਲੋ, ਇਹ ਉਹਦੇ ਆਪਣੇ ਐਲੀਗੇਸ਼ਨ ਹੈ ਕਿ ਜੀ ਮੈਨੂੰ ਪਰਿਵਾਰ ਨੇ ਸਵੀਕਾਰ ਨਹੀਂ ਕੀਤਾ। ਜਦ ਪਰਿਵਾਰ ਨੇ ਸਵੀਕਾਰ ਨਹੀਂ ਕੀਤਾ ਸੀਗਾ ਤੇ ਪਰਿਵਾਰ ਦੇ ਨਾਲ ਤਾਂ ਉਹ ਰਹੀ ਹੀ ਨਹੀਂ, ਤੇ ਕੱਢਣ ਦਾ ਤਾਂ ਸੰ- ਮਤਲਬ ਸਬੱਬ ਹੀ ਨਹੀਂ ਬਣਿਆ।
ਹੁਣ ਅਸੀਂ ਤਾਂ ਮੁੰਡਾ ਬੇਦਾਖਲ ਕਰਿਆ ਵਾ ਜੀ, ਉਹਨੂੰ ਕਿੱਦਾਂ ਘਰਾਂ ਲਿਆਂਦੇ, ਮੁੰਡਾ ਹੀ ਬੇਦਖਲ ਕਰਿਆ ਵਾ ਸੀ।
ਉਹ ਤੇ ਜਿਹੜੇ ਜਿਹੜੇ ਉਹਨਾਂ ਦੇ ਸਹੁਰਾ ਸਹੁਰਾ ਸਾਹਿਬ ਹੈਗੇ, ਉਹ ਨਾਲ ਰਹਿੰਦੇ ਆ, ਸੱਸ ਦੇ ਨਾਲ ਰਹਿੰਦੇ ਆ ਕੁੜੀ ਦੇ?
ਸੱਸ ਤੇ ਸਹੁਰਾ ਮਤਲਬ
ਜਿਹੜੇ ਉਹਨਾਂ ਦੇ ਫਾਦਰ ਇਨ ਲਾ ਨੇ, ਉਹ ਰਹਿੰਦੇ ਸਾਥ?
ਉਹ ਉਹਨਾਂ ਦਾ ਨਿੱਜੀ ਉਹ ਉਹਨਾਂ ਦਾ ਨਿੱਜੀ ਕਾਰਨ
ਉਹਨਾਂ ਦਾ ਨਿੱਜੀ ਮਾਮਲਾ।
ਉਹਨਾਂ ਨੇ ਇੱਕ ਐਲੀਗੇਸ਼ਨ ਲਾਇਆ, ਇਹਦੇ ਤੇ ਵੀ ਲਾਇਆ ਨਾ ਕਿ ਕਹਾਣੀ ਕਿਸ ਤਰ੍ਹਾਂ ਬਣੀ ਹੈ, ਕਿਵੇਂ ਉਹਨਾਂ ਦੇ ਕੋਲ
ਉਹ ਅਸੀਂ
ਦੇਖੋ, ਗੱਲ ਇਹ ਹੈ
ਗਿਆ। ਦੇਖੋ,
ਨਹੀਂ,
ਨਾ, ਉਹੀ ਤਾਂ ਦੇਖੋ,
ਬੈਕਗ੍ਰਾਉਂਡ ਤਾਂ ਸਰ ਚੈੱਕ ਹੋਏਗੀ ਨਾ, ਜਦ ਗੱਲ ਕਿਤੇ
ਉਹ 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 ਕਿਸੇ ਦੀ ਵੀ ਨਿੱਜੀ ਨਿੱਜੀ
ਕਿਸੇ ਕਿਸੇ ਦੀ ਮਾਸੀ,
ਗੈਂਗ ਵਾਰ।
ਗੱਲ ਨਹੀਂ ਆਪਾਂ ਪ੍ਰੈਸ 'ਚ ਦੱਸ ਸਕਦੇ।
ਕਿਸੇ ਦੀ ਭੂਆ, ਕਿਸ ਕਿਸੇ ਦੀ ਮਾਸੀ, ਕਿਸੇ ਦੀ ਭੂਆ, ਕਿਸੇ ਦੀ ਚਾਚੀ, ਗੱਲ ਉਹੀ ਆ ਗਈ ਨਾ ਕਿ ਮਸਲਾ ਤਾਂ ਪਰਿਵਾਰਕ ਸੀਗਾ।
ਕਿਉਂ ਪਲੀਜ਼?
ਇਹਨੂੰ ਇਸ ਤਰੀਕੇ ਨਾਲ, ਅੱਛਾ, ਇਹ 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 ਤਾਂ ਬਲਕਿ ਪੁਲਿਸ ਦਾ ਵੀ ਵਿਸ਼ਾ ਨਹੀਂ ਹੈ ਕਿ ਕੌਣ ਕਿਹਦੇ ਨਾਲ ਰਹਿ ਰਿਹਾ, ਕਿਹਦੇ ਨਾਲ ਨਹੀਂ।
ਰਹਿ ਰਹਿ ਕਿਹਦੇ ਨਾਲ ਤੇ
ਜਿਹੜਾ ਇਸ਼ੂ ਤਾਂ ਸਿਰਫ ਇੰਨਾ ਕੁ ਹੈਗਾ ਕਿ ਉਹਨੂੰ ਉਹਦਾ ਉਹਦਾ ਜਿਹੜਾ ਗ੍ਰੀਵੈਂਸ ਹੈਗਾ ਐਸ ਐਫ ਆਈ ਆਰ ਦੇ ਵਿੱਚ ਇਹ ਹੈਗਾ ਕਿ ਜੀ ਮੇਰੇ ਨਿੱਜੀ ਕੁਛ ਜਿਹੜੀ ਆਪੱਤੀਜਨਕ ਫੋਟੋਆਂ ਜਿਹੜੀਆਂ ਉਹ ਵਾਇਰਲ ਹੋ ਗਈਆਂ।
ਵੀਡੀਓ ਵਗੈਰਾ।
ਨਾਲ ਉਹ ਇਹ ਕਹਿ ਰਹੀ ਹੈ ਜੀ ਨਸ਼ੇ ਦਾ ਕਾਰੋਬਾਰ ਕਰਦੇ, ਤੇ ਫਿਰ ਪਰਚੇ ਦੇ ਵਿੱਚ ਉਹ ਸੈਕਸ਼ਨ ਲੱਗ ਜਾਣੇ ਚਾਹੀਦੇ ਸੀਗੇ, ਕਿਉਂਕਿ ਪੁਲਿਸ ਐਡੀ ਕਮਲੀ ਤਾਂ ਨਹੀਂ ਹੈਗੀ ਹੈ ਨਾ। ਜਦੋਂ ਅਸੀਂ ਕਿਸੇ ਦੀ ਐਲੀਗੇਸ਼ਨ, ਬਲਕਿ ਇਹ ਭਗਵੰਤ ਮਾਨ ਸਾਹਿਬ ਨੇ ਥਾਈਂ ਥਾਈਂ ਬੋਰਡ ਲਾਏ ਹੋਏ ਨੇ ਵੀ ਜੇ ਕੋਈ ਨਸ਼ੇ ਦਾ ਵਪਾਰੀ ਮਿਲਦਾ ਤਾਂ WhatsApp ਤੇ ਮੈਸੇਜ ਕੀਤਾ ਜਾਵੇ, ਠੀਕ ਹੈ। ਜੇ ਉਹ ਐਲੀਗੇਸ਼ਨ ਸੀਗੇ, if she have already told this thing to police in a very clandestine man and manner and clearly ਦੱਸਿਆ ਹੋਵੇ, ਤੇ ਪੁਲਿਸ ਸਭ ਤੋਂ ਪਹਿਲਾਂ ਤਾਂ ਪੁਲਿਸ ਵਾਸਤੇ ਤਾਂ ਜਿਹੜਾ ਸਟੇਟ ਦਾ ਮੁੱਦਾ ਸਟੇਟ ਦਾ ਮੁੱਦਾ ਤਾਂ ਨਸ਼ੇ ਦਾ ਪਹਿਲਾਂ, ਸਭ ਤੋਂ ਪਹਿਲਾਂ ਤਾਂ ਉਹਦੀ ਜਿਹੜੀ ਛਾਣਬੀਨ ਹੋਣੀ ਚਾਹੀਦੀ ਸੀਗੀ। ਫਿਰ ਪਰਚਾ ਤਾਂ ਇਕੱਲਾ ਉਸੇ ਗੱਲ ਦਾ ਦਰਜ ਹੋਇਆ ਕਿ ਹਾਂਜੀ ਵੀ ਉਹਦੇ ਜਿਹੜੇ I T act ਦੀ ਜਿਹੜਾ ਦਰਜ ਹੋਇਆ ਕਿ ਵੀ ਹਾਂਜੀ, ਉਹਦੇ ਕੋਈ ਨਿੱਜੀ ਜਿਹੜੇ ਉਹਦੇ ਫੋਟੋਆਂ ਉਹ ਰਿਲੀਜ਼ ਕਰ ਦਿੱਤੀਆਂ।
ਨਹੀਂ, ਇਹਦੇ 'ਚ sir
ਤੇ it is a matter it it is a matter of strictly ਮਤਲਬ ਪੁਲਿਸ ਜੁਰਿਸਡਿਕਸ਼ਨ, ਜਿਸ ਨੂੰ ਬਿਨਾਂ ਕਿਸੇ ਗੱਲੋਂ ਹਾਈਪ ਦੇ ਕੇ, ਪੁਲਿਸ ਦੇ ਉੱਤੇ ਪ੍ਰੈਸ਼ਰ ਪਾ ਕੇ ਉਸ ਤੋਂ ਆਪਣੀ ਫੇਵਰੇਬਲ ਜਿਹੜੇ ਡਿਸੀਜਨ ਲੈਣ ਦਾ ਦੀ ਕਵਾਇਦ ਆ, ਹੋਰ ਕੁਝ ਨਹੀਂ।
ਇਹਨਾਂ।
ਇਹ ਸੀ ਉਸ ਲੜਕੀ ਖਿਲਾਫ ਕੀਤੀ ਗਈ ਪ੍ਰੈਸ ਕਾਨਫਰੰਸ, ਜਿਨ੍ਹਾਂ ਦਾ ਕਹਿਣਾ ਹੈ ਕਿ ਜੇਕਰ ਲੜਕੀ ਨੂੰ ਕਾਨੂੰਨ ਤੇ ਵਿਸ਼ਵਾਸ ਨਹੀਂ ਤਾਂ ਉਹ ਸੋਸ਼ਲ ਮੀਡੀਆ ਤੇ ਕਿਉਂ ਗਈ? ਇਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਪਰਚਾ ਦਰਜ ਹੋ ਗਿਆ ਤਾਂ ਅੱਗੇ ਕਾਰਵਾਈ ਦਾ ਅ, ਦੇਖਣਾ ਚਾਹੀਦਾ ਲੜਕੀ ਨੂੰ ਕਿ ਕਾਰਵਾਈ ਕਿਵੇਂ ਹੋਵੇ, ਕੀ ਹੋਵੇ, ਸਾਨੂੰ ਕੋਈ ਇਤਰਾਜ਼ ਨਹੀਂ ਕਾਰਵਾਈ ਹੋਵੇ। ਉਹਨਾਂ ਦਾ ਇਹ ਵੀ ਕਹਿਣਾ ਕਿ ਲੜਕੀ ਲੜਕੇ ਨਾਲ ਵੱਖਰੇ ਮਕਾਨ 'ਚ ਰਹਿ ਰਹੀ ਸੀ, ਉੱਥੋਂ ਚੋਰੀ ਵੀ ਕੀਤੀ ਗਈ। ਇਹ ਵੀ ਕਹਿ ਰਹੇ ਨੇ ਕਿ ਦੋਨੇ ਲੜਕਾ ਤੇ ਲੜਕੀ ਦੋਨੇ ਨਸ਼ਾ ਕਰਦੇ ਸਨ। ਸੋ ਮਾਮਲਾ ਕਾਫੀ ਵਿਵਾਦ ਦੇ ਵਿੱਚ ਹੈ। ਸੱਚ ਤੇ ਝੂਠ ਦੀ ਪਰਖ ਕਰਨੀ ਕਾਫੀ ਔਖੀ ਹੈ, ਪਰ ਚਾਹੀਦਾ ਹੈ ਕਿ ਪੁਲਿਸ ਨੂੰ ਸਾਰੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਨੀ ਚਾਹੀਦੀ ਹੈ ਤਾਂ ਕਿ ਇੱਕ ਦੂਜੇ ਤੇ ਜਿਹੜੇ ਝੂਠੇ ਦੋਸ਼ ਲਗਾਏ ਜਾ ਰਹੇ ਨੇ ਉਹਨਾਂ ਦੀ ਸੱਚਾਈ ਲੋਕਾਂ ਵਿੱਚ ਆ ਸਕੇ। ਇਹ ਖਬਰਾਂ ਇਸ ਕਾਰਨ ਲੱਗ ਰਹੀਆਂ ਨੇ ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ, ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਕਿਹਦੇ ਨਾਲ ਕਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਨੇ ਤੇ ਸੋਸ਼ਲ ਮੀਡੀਆ ਰਾਹੀਂ ਲੋਕ ਇਨਸਾਫ ਦੀ ਮੰਗ ਵੀ ਕਰਦੇ ਨੇ। ਸੋ ਮਾਮਲਾ ਗੰਭੀਰ ਹੈ। ਦੂਜੇ ਪਾਸੇ ਇਹ ਵੀ ਜਾਣਕਾਰੀ ਦੇ ਦਈਏ ਕਿ ਐਸਐਸਪੀ ਦਫ਼ਤਰ ਦਾ ਕੁਝ ਜਥੇਬੰਦੀਆਂ ਨੇ ਇਸ ਮੁੱਦੇ ਨੂੰ ਲੈ ਕੇ ਘਿਰਾਓ ਕਰਨ ਦਾ ਐਲਾਨ ਵੀ ਕੀਤਾ ਹੋਇਆ, ਪਰ ਪ੍ਰੈਸ ਕਾਨਫਰੰਸ ਵਾਲਿਆਂ ਦਾ ਕਹਿਣਾ ਹੈ ਕਿ ਉਹ ਐਸਐਸਪੀ ਨੂੰ ਵੀ ਜਾ ਕੇ ਸਾਰੀ ਸੱਚਾਈ ਬਿਆਨ ਕਰਨਗੇ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸਐਸ ਨਗਰ, ਮੋਹਾਲੀ।